Welcome back, guys. First of all, thank you for 500 views. ਤੇ ਪਹਿਲਾ ਮਾਈਲਸਟੋਨ ਕੰਪਲੀਟ ਹੋਇਆ ਤੇ ਮੇਰਾ ਟਾਰਗੇਟ ਸੀਗਾ ਕਿ 500 ਵਿਊਜ਼ ਤੋਂ ਬਾਅਦ ਮੈਂ ਸੈਕਿੰਡ ਵੀਡੀਓ ਅਪਲੋਡ ਕਰੂੰਗਾ। Again, thanks a lot, you guys are amazing. ਤੇ ਸੈਕਿੰਡ ਵੀਡੀਓ ਹੈ ਜੋ ਮੇਰੀ, it's kind of a vlog, ਤੋ ਥੋੜਾ ਹਟਕੇ ਹੈ ਵਿਊ। ਇਹ ਸਟੋਰੀ ਚੱਲ ਜਾਂਦੀ ਆਪਣੀ ਨਾ 4-5 ਸਾਲ ਪਹਿਲਾਂ ਕਿ ਜਦ ਵੀ ਮੇਰੇ ਨਾ ਸਾਹਮਣੇ ਨੈਣਾ ਦੇਵੀ ਮਾਤਾ ਦਾ ਮੰਦਿਰ ਦਿਖਦਾ ਘਰੋਂ, ਤੇ ਇੱਕ ਬਹੁਤ ਵਧੀਆ ਰਿਸ਼ਤਾ ਮਾਤਾ ਨਾਲ। ਤੇ ਜਦ ਵੀ ਮੈਨੂੰ ਦਿਖਦਾ ਹੁੰਦਾ ਤਾ ਨਾ, ਤੇ ਮੈਂ ਵਾਈਫ ਨਾਲ ਕਹਿਣਾ ਕਿ ਇੱਕ ਦਿਨ ਨਾ ਮੈਂ ਪੈਦਲ ਜਾਊਂਗਾ। ਤੇ ਹਾਲਾਂਕਿ ਮੇਰਾ ਟਾਰਗੇਟ ਹੁੰਦਾ ਜਦ ਵੀ ਮੈਂ ਘਰ ਆਇਆ ਵੀ ਇੱਕ ਵਾਰੀ ਜ਼ਰੂਰ ਜਾਵਾਂ, ਵਿਜ਼ਿਟ ਕਰਕੇ ਆਵਾਂ ਨੈਣਾ ਦੇਵੀ ਮਾਤਾ ਨੂੰ। ਪਰ ਫਿਰ ਵੀ ਜਦ ਵੀ ਹੁੰਦਾ ਤਾਂ ਮੈਂ ਕਹਿਣਾ ਇੱਕ ਵਾਰੀ ਨਾ ਮੈਂ ਪੈਦਲ ਜਾਊਂਗਾ। ਸਾਡੇ, ਹਾਂ, ਬਜ਼ੁਰਗ ਸਾਡੇ ਪਹਿਲਾਂ ਜਿਹੜੇ ਪੁਰਾਣੇ ਹੁੰਦੇ ਤੇ ਉਹ ਪਹਿਲਾਂ ਜਾਂਦੇ ਹੁੰਦੇ ਤੇ, ਤੇ ਉਹਨਾਂ ਦੀ ਸਟੋਰੀਆਂ ਸੁਣੀਆਂ ਹੁੰਦੀਆਂ। ਤੇ ਵਾਈਫ ਨੇ ਨਾ ਫਿਰ ਪਿੱਛੇ ਪੈ ਗਈ, ਕਹਿੰਦੀ, "ਹਾਂ, ਤੁਸੀਂ ਨਾ ਬੋਲ ਦਿੰਦੇ, ਕਰਦੇ ਨਹੀਂ ਹੈ।" ਤੇ ਉਹ ਮੈਂ ਨਾ ਆਪਣਾ ਪੂਰਾ ਕਰਿਆ ਸੁਪਨਾ। It was approx 60 kilometer both ways, up down ਦੋ, ਉਹ ਪੂਰਾ ਕਰਿਆ ਬਾਈ ਵਾਕ, ਘਰੋਂ ਪੈਦਲ ਗਏ। ਤੇ ਨਾਲ ਮੇਰੇ ਸੀਗੇ ਭਰਤ ਸਿੰਘ ਔਰ ਮਨੀਸ਼ ਸਿੰਘ, ਉਹਨਾਂ ਦੀ ਮੈਂ ਆਈਡੀ ਮੈਂਸ਼ਨ ਕਰ ਦੂੰਗਾ।
ਇਹ ਜਰਨੀ ਬਿਲਕੁਲ ਅਨਪਲੈਨਡ ਸੀਗੀ ਤੇ ਅਸੀਂ ਐਕਚੁਅਲੀ ਨਾ ਬਹੁਤ ਲੇਟ ਸ਼ੁਰੂ ਕਰਿਆ। ਦੁਪਹਿਰੇ 3-4 ਵਜੇ ਸ਼ਾਇਦ I think ਸ਼ੁਰੂ ਕਰਿਆ ਤੇ ਬਹੁਤ ਲੇਟ ਹੋ ਗਏ ਤੇ ਪਤਾ ਨਹੀਂ ਤਾਂ ਕਿੰਨਾ ਟਾਈਮ ਲੱਗੂਗਾ, ਕਿਆ ਹੈ। ਤੇ ਆਪਣਾ ਜੈ ਮਾਤਾ ਦਾ ਜੈਕਾਰਾ ਲਾ ਕੇ ਸ਼ੁਰੂ ਕਰਤੀ ਸੀ ਯਾਤਰਾ। ਜੈ ਮਾਤਾ ਦੀ। ਮਾਤਾ ਨੈਣਾ ਦੇਵੀ ਦੀ ਗੱਲ ਕਰੀਏ ਤਾਂ ਇਹ ਸ਼ਿਵਾਲਿਕ ਹਿਲਸ ਤੇ ਲੋਕੇਟ ਹੈ ਤੇ ਸਾਡਾ ਪਿੰਡ ਫੁੱਟ ਹਿਲਸ ਦੇ ਵਿੱਚ ਹੈ। ਥੋੜੀ ਦੇਰ ਤੁਹਾਨੂੰ ਮੈਪ ਦਿਖਾਨਾ। ਤੇ ਆਹ ਦੇਖੋ, ਇਹਦੇ ਅੱਗੇ ਆਹ ਸਾਹਮਣੇ ਆ ਗਏ ਸ਼ਿਵਾਲਿਕ ਹਿਲਸ ਤੇ ਆਹ ਸਾਈਡ ਨੂੰ ਭਾਖੜਾ ਡੈਮ ਦਿਖ ਰਿਹਾ ਸਾਰਾ। ਉੱਪਰ ਇੱਥੇ ਤੱਕ ਜਾਣਾ ਆਪਾਂ ਨੇ 60 ਕਿਲੋਮੀਟਰ।
ਪਾਨੂੰ, ਹਲਾ ਦੇ ਮਾੜਾ ਹੱਥ। ਜੈ ਮਾਤਾ ਦੀ, ਜੈ ਮਾਤਾ ਦੀ। ਜੈ ਹੋ। ਮੈਨੂੰ ਸੁਣਾ ਦੇ ਕੋਈ ਗੱਲਬਾਤ। ਨਹੀਂ, ਕਿੱਦਾਂ ਵੀ।
ਬਣਾਣਾ ਉਹ ਆਪਣਾ ਇੱਕ ਬਣਾਉਂਦੇ ਬੋਲ ਕੇ।
ਹਾਂ।
ਚਲੇ ਘੂਮਨੇ।
ਇਹ ਗਲਤ ਬਾਤ ਹੈ ਇੱਥੇ। ਆਹੋ, ਇੱਥੇ ਤੇ ਰਸਤਾ ਠੀਕ ਹੈ।
ਥੋੜ੍ਹੀ ਉਚਾਈ ਤੋਂ ਸਾਡੇ ਪਿੰਡ ਦਾ ਨਜ਼ਾਰਾ ਕੁਛ ਇਹੋ ਜਿਹਾ ਦਿਖ ਰਿਹਾ। ਐਕਚੁਅਲੀ ਦੋ ਤਿੰਨ ਪਿੰਡ ਹੈ ਵੈਸੇ ਤਾਂ ਇਹ ਇਕੱਠੇ। ਬਹੁਤ ਵਧੀਆ ਨਜ਼ਾਰਾ। ਤੇ ਅੱਗੇ ਜਾਂਦੇ ਹੋਏ ਪੁਲੀਆ ਛੋਟੀ ਜਿਹੀ, ਇੱਥੇ ਆਪਣੀ ਮੌਜ ਮਸਤੀ ਕਰੀ ਥੋੜ੍ਹੀ ਬਹੁਤ।
ਇੱਕ ਆਹ ਦੇਖ, ਇੱਕ ਮਿੰਟ ਬਣਾ ਦਈਏ ਚ ਦਿਖਾ ਦਈਏ ਸਿਸਟਮ ਵੀ ਹੈਗਾ ਹੈ ਕਿ ਚੱਲਦਾ ਪਾਣੀ। ਲੈ ਵੀ ਲਾਗੇ ਨੇੜੇ ਹੈ। ਜੈ ਹੋ,
ਇਹ ਮੰਦਿਰ ਪਿੰਡ ਰੋਡ ਦੇ ਵਿੱਚ ਪੈਂਦਾ ਤੇ ਮੈਂ ਕਈ ਵਾਰੀ ਬਾਏ ਕਾਰ ਆਇਆ ਇੱਥੇ, ਤੇ ਉੱਥੋਂ ਰਾਤ ਨੂੰ ਕਈ ਵਾਰੀ ਮਾਤਾ ਨੈਣਾ ਦੇਵੀ ਬਹੁਤ ਵਧੀਆ ਦਿਖਦੀ ਹੁੰਦੀ।
ਜੈ ਗੁੱਗਾ ਜੈ ਤੇਰੀ।
ਕਿਆ ਪਤਾ ਤਾਂ ਵੀ ਪੈਦਲ ਜਾਉਂਗੇ। ਜੈ ਮਾਤਾ ਦੀ। ਇਸ ਟਾਈਮ ਚੱਲਦਿਆਂ ਨੂੰ ਸਾਨੂੰ ਤਕਰੀਬਨ 3 ਘੰਟੇ ਹੋ ਗਏ ਸੀਗੇ ਤੇ ਅੱਗੇ ਤੇ ਆਹ ਪੁਰਾਣਾ ਖੂਹ ਮਿਲਿਆ, ਚੈੱਕ ਕਰਿਆ, ਹਾਂ ਇਹਦੇ 'ਚ ਪਾਣੀ ਦਾ ਪਾਣੀ ਵਾਟਰ ਬ੍ਰੇਕ ਲਈ ਤੇ ਉਹ ਤੋਂ ਬਾਅਦ ਫਿਰ ਚੱਲ ਪਏ।
ਪਾਣੀ
ਰਸਤੇ 'ਚ ਬਹੁਤ ਵਧੀਆ ਮੂਵਮੈਂਟ ਸੀਗੇ, ਲੋਕ ਬੜੇ ਵਧੀਆ ਵਧੀਆ ਬੰਦੇ ਮਿਲੇ ਤੇ ਗੱਲਾਂ ਬਾਤਾਂ ਕਰਦੇ ਆਏ। ਇੱਕ ਬਹੁਤ ਰਿਚ ਕਲਚਰ ਹੈ ਇੱਥੇ ਬਹੁਤ। ਤੇ ਕੋਸ਼ਿਸ਼ ਕਰੂੰਗੇ ਨੈਕਸਟ ਟਾਈਮ ਕਿਤੇ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪੁਰਾਣੇ ਸਟਾਈਲ ਦੇ ਘਰ ਹੈ ਕਾਫੀ, ਲੋਕ ਬੜੀ ਵਧੀਆ। ਇਸ ਜਗ੍ਹਾ 'ਤੇ ਇੱਦਾਂ ਲੱਗਦਾ ਵਾ ਵੀ ਜਿੱਦਾਂ ਟਾਈਮ ਰੁਕ ਗਿਆ ਹੁੰਦਾ। ਮੰਦਿਰ ਦੀਆਂ ਘੰਟੀਆਂ ਵੱਜ ਰਹੀਆਂ, ਗੁਰਦੁਆਰੇ ਨਿਸ਼ਾਨ ਸਾਹਿਬ ਦਿਖ ਰਹੇ, ਬਹੁਤ ਸ਼ਾਂਤਮਈ ਇਲਾਕਾ। ਤੇ ਆਹ ਲਾਸਟਲੀ ਪਹੁੰਚ ਗਏ। ਆਹ ਪਹਾੜੀਆਂ ਸ਼ੁਰੂ ਹੋ ਰਹੀਆਂ, ਪੁਰਾਣਾ ਜੋ ਵੀ ਤਾਂ ਸਾਰਾ ਜੰਗਲ ਜੁੰਗਲ ਪਾਰ ਕਰਕੇ ਸਾਹਮਣੇ ਪਹਾੜੀਆਂ ਤੇ ਆਹ ਨਿਊਲੀ ਕੰਸਟਰਕਟ ਹੋ ਰਿਹਾ ਇੱਕ ਰੇਲਵੇ ਸਟੇਸ਼ਨ ਇੱਥੇ। ਆਹ ਗੁਰਦੁਆਰਾ ਤਾਰਾਗੜ੍ਹ ਸਾਹਿਬ ਦਿਖ ਰਹੇ ਨੇ। ਉਸ ਤੋਂ ਬਾਅਦ ਆਪਣੀ ਥੋੜ੍ਹਾ ਆਰਾਮ ਕਰਕੇ ਫਿਰ ਇਸ ਤੋਂ ਪਾਣੀ ਚੜ੍ਹਾਈ ਸ਼ੁਰੂ ਕਰੀ।
ਆ ਵੀ ਆਪ ਗਏ ਪਤਾ ਨਹੀਂ ਹੈ। ਮੈਨੂੰ ਕਿੱਦਾਂ ਲੱਗ ਰਿਹਾ ਫਿਰ?
ਅਸੀਂ ਪਹੁੰਚ ਗਏ ਰੇਲਵੇ ਸਟੇਸ਼ਨ ਪਰ, ਜੋ ਨया ਲਾਂਚ ਹੋਇਆ ਵੀ
ਅੱਛਾ।
ਰੋਡ 'ਚ।
ਨੈਣਾ ਦੇਵੀ ਦੇ ਕੋਲ ਹਾਂ।
अभी इधर देखूंगे, मजे करेंगे।
ਮਨੂੰ ਥੱਕਿਆ ਥੁੱਕਿਆ ਤਾਂ ਨਹੀਂ? ਹਾਂ
नहीं थकते कितने घोड़े।
ਹਾਂ, ਠੀਕ ਹੈ। ਆਹ ਦੇਖੋ ਤਾਂ ਨਜ਼ਾਰਾ ਬਹੁਤ ਹੈ।
ਥੋੜ੍ਹੀ ਤੁਹਾਨੂੰ ਟਫਨੈਸ ਦਿਖਾ ਦਈਏ ਕਿੱਦਾਂ ਚੜ੍ਹ ਰਹੇ ਤੇ ਪਹਾੜੀਆਂ ਪਹੂੜੀਆਂ, ਥੋੜ੍ਹੀ ਗਲਿੰਪਸ ਦੇਖੋ ਥੋੜ੍ਹਾ ਜਿਹਾ।
ਆ ਪਹਾੜੀ ਚੜ੍ਹਨੀ ਹੁਣ।
ਘੁੰਮਣ ਚੱਲੇ ਮਾਤਾ ਦੇ ਦਰਸ਼ਨ ਕਰਨ ਚੱਲੇ ਹੁਣ ਬਾਬੇ।
ਆ ਗਏ ਦੇ ਪਾਸ।
ਜੈ ਹੋ, ਜੈ ਸ਼੍ਰੀ
ਜੈ ਮਾਤਾ ਦੀ, ਜੈ ਸ਼ੇਰਾਂ ਵਾਲੀ ਮਾਤਾ, ਤੇਰੀ ਸਦਾ ਹੀ ਜੈ।
ਨਹੀਂ ਆ ਤਾਰਾਗੜ੍ਹ ਵਾਹ।
ਉਹ ਦੇਖੋ ਤੇਰੇ। ਜੈ ਮਾਤਾ ਦੀ। ਬੰਦ ਖਾ ਕੇ ਜੰਗਲ ਇੱਕ ਵਾਰੀ
ਬਾਈ ਪੁੱਜ ਗਏ ਨਮਹਿਲੇ।
ਆ ਮਨੂੰ ਕਰਦੇ ਅਨਾਉਂਸਮੈਂਟ।
ਬਾਈ ਸੰਗਤਾਂ ਪੁੱਜ ਗਈਆਂ ਨਮਹਿਲੇ। ਨਮਹਿਲੇ ਵਾਲੀ ਚੜ੍ਹਾਈ ਚੜ੍ਹਨ ਲੱਗ ਗਏ ਅਸੀਂ। ਨਜ਼ਾਰਾ ਦੇਖੋ ਥੱਲੇ ਦੀ ਸੀਨਰੀ ਦਾ। ਇਹ ਹੈ ਨਮਹਿਲਾ। ਆਹੀ ਨਮਹਿਲਾ ਨਿਕਲ ਗਏ ਅਸੀਂ, ਨੈਣਾ ਦੇਵੀ ਦੇ ਰੋਡ ਨੂੰ ਚੜ੍ਹ ਜਾਣਾ ਉੱਪਰ ਨੂੰ।
ਜੈ ਮਾਤਾ ਦੀ।
ਆਹ ਖੜੀ ਚੜ੍ਹਾਈ ਚੜ੍ਹਨ ਤੋਂ ਬਾਅਦ ਦਾ ਵਿਊ। ਉੱਪਰ ਪਹੁੰਚੇ ਆਪਾਂ। ਸਿੱਧੀ ਚੜ੍ਹਾਈ ਦੀ ਲੱਤਾਂ ਬੁਰਾ ਹਾਲ ਹੋ ਗਿਆ ਉੱਪਰ ਜਾ ਕੇ। ਪਹਿਲੀ ਆ ਚਾਹ ਦੀ ਦੁਕਾਨ ਮਿਲੀ ਤੇ ਟੀ ਬ੍ਰੇਕ ਲਈ, ਚਾਹ ਪੀਤੀ, ਥੋੜ੍ਹਾ ਆਰਾਮ ਕਰਿਆ। ਗੱਡੀਆਂ ਗੁੱਡੀਆਂ ਦੇਖ ਕੇ ਸਕੂਨ ਮਿਲਿਆ ਥੋੜ੍ਹਾ ਨਿਕਲ ਕੇ ਬਾਹਰ। ਸਨਸੈਟ ਦੇਖ ਕੇ ਜਿੰਨਾ ਸਕੂਨ ਮਿਲਦਾ ਤਾਂ ਉਨੀ ਟੈਨਸ਼ਨ ਪੈ ਰਹੀ ਸੀ ਤੇ ਆਰਤੀ ਨਾ ਖਤਮ ਹੋ ਜਾਵੇ। ਤੇ ਥੋੜ੍ਹੀ ਫੋਟੋਜ਼ ਵਗੈਰਾ ਖਿੱਚ ਕੇ ਛੇਤੀ ਚੱਲੇ ਆਪਣਾ।
ਜੈ ਮਾਤਾ ਦੀ, ਉਹ ਰਹੀ ਮਾਤਾ ਰਾਣੀ।
ਪੁਲਿਸ ਵਾਲੇ ਤਾਂ ਅੰਦਰ ਨਹੀਂ ਵੜਨ ਦਿੰਦੇ। ਇਹਦਾ ਪਿੱਛੇ ਹੀ ਪਤਾ ਲੱਗ ਜਾਂਦਾ ਆਰਤੀ ਸ਼ੁਰੂ ਹੋ ਗਈ ਉੱਪਰ। ਇੱਥੇ ਹੁਣ ਪਤਾ ਲੱਗ ਜਾਣਾ ਆਰਤੀ ਸ਼ੁਰੂ ਹੋ ਗਈ, ਟਮਕ ਟਮਕ ਪਾਉਣ ਲੱਗ ਜਾਂਦੇ, ਘੰਟੀਆਂ ਵੱਜਣ ਲੱਗ ਜਾਂਦੀਆਂ, 1 ਘੰਟੇ ਦੀ ਹੁੰਦੀ।
ਚਲੋ ਮਾੜੀ ਮਾਤਾ।
Yatra ਅਸੀਂ ਨਰਾਤਿਆਂ ਦੇ ਦਿਨ ਵਿੱਚ ਕਰ ਰਹੇ ਸੀ, ਤਾਂ ਕਰਕੇ ਪਤਾ ਲੱਗਿਆ ਕਿ ਨਰਾਤਿਆਂ ਦੇ ਦਿਨਾਂ ਵਿੱਚ ਦੁਆਰ ਖੁੱਲ੍ਹੇ ਰਹਿੰਦੇ ਤੇ ਦਰਸ਼ਨ ਰਾਤ ਤੱਕ ਹੁੰਦੇ ਰਹਿੰਦੇ।
ਤੁਸੀਂ ਕਿਆ ਕਰਿਆ ਵਾ?
ਆਹ ਦੇਖੋ, ਮਾਤਾ ਦੇ ਭਗਤਾਂ ਨੇ ਪਾਈਆਂ ਕੋਠੀਆਂ ਤੇ ਸਾਡੀ ਇੱਕ ਮੰਜ਼ਿਲ ਹੋ ਜਾ, ਦੋ ਮੰਜ਼ਿਲ ਹੋ ਜਾਵੇ। ਇਹ ਮਾਤਾ ਦੇ ਸ਼ਰਧਾਲੂ ਆਉਂਦੇ ਇੱਧਰ। ਇਹ ਦੇਖੋ ਨਜ਼ਾਰਾ ਕੋਠੀਆਂ ਦਾ।
ਕੋਠੀਆਂ
ਵਧੀਆ ਪਾਈਆਂ, ਇੱਕ ਮੰਜ਼ਿਲੀ।
ਆਹ ਤੇ ਕਿੰਨੀ ਵਧੀਆ ਬਣਾ ਗਿਆ ਵਾ ਬੰਦਾ।
ਮੰਜ਼ਿਲੀ ਖੜੀ ਕੀਤੀ ਕੋਠੀ।
ਹਾਂ, ਉਹ ਵੀ ਤੁਸੀਂ ਕਰ ਲਿਆ।
ਇਸ ਟਾਈਮ ਚੱਲਦੇ ਨੂੰ ਲਗਾਤਾਰ 6 ਘੰਟੇ ਹੋ ਗਏ ਤੇ ਬੁਰਾ ਹਾਲ ਹੋ ਰੱਖਿਆ ਤਾਂ ਬਸ ਮਾਤਾ ਦੇ ਜੈਕਾਰੇ ਤਾਕਤ ਦੇ ਰਹੇ ਤੇ ਚੱਲਣ ਦੀ, ਜੈਕਾਰੇ ਲਾਉਂਦੇ ਹੋਏ ਤੁਰੇ ਤੇ ਗੱਲਾਂ ਬਾਤਾਂ ਕਰਦੇ। ਤੇ ਆਹ ਦੇਖੋ, ਮਾਤਾ ਦੀ ਇੰਨਾ ਦ੍ਰਿਸ਼ ਦੇਖ ਕੇ ਤਾਂ ਹੋਰ ਤਾਕਤ ਭਰ ਜਾਂਦੀ ਬੰਦੇ ਦੀ।
ਜੈ ਮਾਤਾ ਦੀ।
ਫਿਰ ਥੋੜ੍ਹੀ ਅੱਗੇ ਜਾ ਕੇ ਆਹ ਵਿਊ ਮਿਲਿਆ ਤੇ ਕਾਰ ਪਾਰਕਿੰਗ, ਮੈਕਸਿਮਮ ਗੱਡੀਆਂ ਇੱਥੇ ਖੜਦੀਆਂ, ਬੱਸ ਸਟੈਂਡ, ਕਾਰ ਪਾਰਕਿੰਗ।
ਜੈ ਮਾਤਾ ਦੀ।
ਤੇ ਜਾ ਕੇ ਹੋਇਆ ਕਿ ਹੁਣ ਤਾਂ ਪਹੁੰਚ ਗਏ। ਜੈ ਮਾਤਾ ਦੀ।
ਜੈ ਮਾਤਾ ਦੀ। ਜੈ ਮਾਤਾ ਰਾਣੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਮੈਕਸੀਮਮ ਜਗ੍ਹਾ ਨਾ ਫੋਟੋਗ੍ਰਾਫੀ ਅਲਾਉਡ ਨਹੀਂ ਸੀਗੀ, ਵੀਡੀਓਗ੍ਰਾਫੀ, ਫੋਟੋਗ੍ਰਾਫੀ। ਤਾਂ ਜਿੱਥੇ ਜਿੱਥੇ ਅਲਾਉਡ ਸੀਗੇ, ਥੋੜ੍ਹੇ ਕੋਸ਼ਿਸ਼ ਕਰੀ ਫੋਟੋਜ਼ ਕੇ ਤੁਸੀਂ ਜੋ ਵੀ ਵੀਡੀਓਜ਼ ਦੇਖ ਰਹੇ ਆਪਣਾ ਦੇਖ ਸਕਣ। ਤੇ ਆਹ ਮਾਤਾ ਰਾਣੀ ਦੇ ਸਾਹਮਣੇ ਦੀਵਾਰ ਤੇ ਆਹ ਹਵਨ ਕੁੰਡ ਹੈ ਬਹੁਤ ਫੇਮਸ ਮਾਤਾ ਰਾਣੀ ਦਾ। ਜਿਹੜਾ ਤੁਹਾਨੂੰ ਪਹਿਲਾਂ ਦੀਵਾਰ ਦਿਖਾਇਆ, ਉੱਥੇ ਜਿਉਣੇ ਮੋੜ ਨੇ ਛਤਰ ਚੜਾਇਆ ਵਾ। ਤੇ ਬਾਅਦ ਵਿੱਚ ਆਹ ਗੇਟ ਤੁਹਾਨੂੰ ਦਿਖਾਊਂਗਾ ਮੈਂ। ਆਹ ਇਸ ਗੇਟ ਤੋਂ ਜਿਉਣੇ ਮੋੜ ਨੇ ਛਾਲ ਮਾਰੀ ਸੀ ਤੇ ਥੱਲੇ ਝੀਲਾਂ 'ਚ ਬਚ। ਜੈਕਾਰਾ ਲਾ ਦਿਓ, ਮਾਤਾ ਰਾਣੀ ਸਾਰਿਆਂ ਦੀ ਮਨੋਕਾਮਨਾ ਪੂਰੀ ਕਰੇ। ਜੈ ਮਾਤਾ ਦੀ। ਵੈਸੇ ਤਾਂ ਮੈਂ ਵੀਡੀਓ ਉੱਥੇ ਤੱਕ ਹੀ ਬਣਾਈ ਸੀ, ਪਰ ਆ ਵੀ ਮੇਰੇ ਕੋਲ ਕਲਿੱਪਸ ਬਚੇ ਤੇ ਦੋ ਤਿੰਨ, ਤੇ ਮੈਂ ਕਿਹਾ ਆਹ ਵੀ ਤੁਹਾਨੂੰ ਦਿਖਾ ਦੇਵਾਂ। ਅਸੀਂ ਰਾਤ ਨੂੰ ਫਿਰ ਵਾਪਸ ਹੋਏ ਉੱਥੇ ਤੋਂ ਮੱਥਾ ਟੇਕ ਕੇ, ਕਹਿੰਦੇ ਰਾਤ ਨੂੰ ਰੁਕਣਾ ਨਹੀਂ ਹੈ, ਵਾਪਸ ਹੋਣਾ। ਤੇ ਰਾਤ ਦੇ 2 ਵਜੇ ਤੁਹਾਨੂੰ ਜੰਗਲ ਦਿਖਾ ਰਹੇ ਹੋ, ਜਿਹੜੇ ਚੜ੍ਹਾਈ ਸਿੱਧੀ ਚੜ੍ਹੀ ਤੇ ਉੱਪਰ ਰਾਤ ਨੂੰ 2 ਵਜੇ ਥੱਲੇ ਕ੍ਰੋਸ ਕਰੀ। ਬਹੁਤ ਨਜ਼ਾਰਾ ਆਇਆ, ਨਜ਼ਾਰਾ, ਡਰ ਵੀ ਲੱਗਿਆ ਕਾਫੀ ਕੁਛ, ਜਾਨਵਰਾਂ ਦੀ ਆਵਾਜ਼ਾਂ ਵੂਜ਼ਾਂ ਆ ਰਹੀਆਂ ਤੀਆਂ। Once in a lifetime experience ਸੀਗਾ। ਤੇ ਹੋਰ ਵੀ ਕਿਸੇ ਨੇ ਕਰਨਾ ਹੋਵੇ, ਮੈਨੂੰ ਕੰਟੈਕਟ ਕਰਿਓ। ਜੈ ਮਾਤਾ ਦੀ।
ਅੱਛਾ।
ਲਾਈਨ 'ਚ।
ਮੈਂ ਤੈਨੂੰ ਦੱਸਿਆ, ਮੈਂ ਨਾ
ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕੁਛ ਵੀ ਰਿਵਿਊਜ਼ ਹੋਏ ਕੁਛ ਤਾਂ ਦੱਸਿਓ ਕਿੱਦਾਂ ਦੀ ਵੀਡੀਓ ਲੱਗੀ ਕਮੈਂਟ ਕਰਕੇ ਪੱਕਾ। ਜੈ ਮਾਤਾ ਦੀ।